ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi totke ਦੇ ਉੱਪਰ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਕਿ ਘਰ ਦੇ ਦਰਵਾਜ਼ੇ ਜਾਂ ਮੁੱਖ ਦਰਵਾਜ਼ੇ ਅੱਗੇ ਪਾਣੀ ਛਿੜਕਣ ਨਾਲ ਕੀ ਹੁੰਦਾ ਏ, ਕਿਸ ਵਿਧੀ ਦੇ ਨਾਲ ਪਾਣੀ ਛਿੜਕਣਾ ਏ, ਕਿਸ ਵੇਲੇ ਛਿੜਕਣਾ ਏ, ਜਿਸ ਨਾਲ ਤੁਹਾਡੇ ਘਰ ਵਿੱਚ ਵਧੀਆ ਮਾਹੌਲ ਹੋਵੇ, ਜਿਸ ਨਾਲ ਤੁਹਾਡੇ ਘਰ ਵਿੱਚ ਬਰਕਤਾਂ ਹੀ ਬਰਕਤਾਂ ਆ ਜਾਣ ਅਤੇ ਉਸ ਨਾਲ ਜੋ ਵੀ ਘਰ ਵਿੱਚ ਮਾੜੀਆਂ ਚੀਜ਼ਾਂ ਨੇ, ਮਾੜੀ ਐਨਰਜੀ ਹੈ ਜਾਂ ਕਿਸੇ ਦਾ ਕੀਤਾ ਕਰਾਇਆ ਹੋਏ ਜਾਂ ਤੁਹਾਡੇ ਕੰਮਾਂ ਨੂੰ ਬੰਨ੍ਹਿਆ ਹੋਇਆ ਏ, ਉਹਨਾਂ ਚੀਜ਼ਾਂ ਤੋਂ ਤੁਸੀਂ ਕਿਵੇਂ ਛੁਟਕਾਰਾ ਪਾ ਸਕਦੇ ਹੋ। ਅਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਅਤੇ ਪਾਣੀ ਕਿਸ ਵੇਲੇ ਛਿੜਕਣਾ ਚਾਹੀਦਾ ਏ, ਕਿ ਜਲ ਛਿੜਕਣ ਲਈ ਇਸ਼ਨਾਨ ਕਰਨਾ ਜ਼ਰੂਰੀ ਆ ਜਾਂ ਬਿਨਾਂ ਇਸ਼ਨਾਨ ਕੀਤਿਆਂ ਵੀ ਮੁੱਖ ਦੁਆਰ 'ਤੇ ਪਾਣੀ ਛਿੜਕਿਆ ਜਾ ਸਕਦਾ ਏ। ਝਾੜੂ ਲਾਉਣ ਤੋਂ ਪਹਿਲਾਂ ਜਾਂ ਝਾੜੂ ਲਾਉਣ ਤੋਂ ਬਾਅਦ ਹੀ ਘਰ ਦੇ ਮੁੱਖ ਦਰਵਾਜ਼ੇ 'ਤੇ ਪਾਣੀ ਛਿੜਕਣਾ ਚਾਹੀਦਾ ਏ। ਸਵਾਲ ਹੁੰਦਾ ਏ ਕਿ ਘਰ ਦੇ ਮੁੱਖ ਦਰਵਾਜ਼ੇ 'ਤੇ ਦੀਪ ਕਿੱਦਾਂ ਜਗਾਉਣਾ ਚਾਹੀਦਾ ਏ ਅਤੇ ਜਲ ਕਿਸ ਵੇਲੇ ਛਿੜਕਣਾ ਚਾਹੀਦਾ ਏ। ਜੋਤਿਸ਼ ਸ਼ਾਸਤਰ ਦੇ ਅਨੁਸਾਰ ਘਰ ਦੇ ਮੰਦਰ ਵਿੱਚ ਇੱਕ ਲੋਟਾ ਜਲ ਦਾ ਰੱਖੋ, ਜਦੋਂ ਕਿ ਘਰ ਦੇ ਮੰਦਰ ਵਿੱਚ ਦੀਪਕ ਵੀ ਜਗਦਾ ਹੋਵੇ। ਹੁਣ ਤੁਹਾਨੂੰ ਦੱਸਦੇ ਹਾਂ ਕਿ ਤੁਸੀਂ ਪੂਜਾ ਦੇ ਵਿੱਚ ਇੱਕ ਜਲ ਦਾ ਲੋਟਾ ਰੱਖਿਆ ਸੀ, ਉਹ ਲੋਟਾ ਤੁਸੀਂ ਉਸ ਵੇਲੇ ਰੱਖਣਾ ਹੈ ਜਦੋਂ ਤੁਸੀਂ ਘਰ ਵਿੱਚ ਪੂਜਾ ਕਰਦੇ ਹੋਵੋ, ਭਾਵੇਂ ਉਹ ਪੂਜਾ ਸਵੇਰ ਦੀ ਹੋਵੇ ਜਾਂ ਸ਼ਾਮ ਦੀ ਹੋਵੇ। ਅਤੇ ਇਹ ਲੋਟਾ ਮੰਨਿਆ ਜਾਂਦਾ ਹੈ ਕਿ ਅਸੀਂ ਅਗਲੇ ਦਿਨ ਹੀ ਉੱਥੋਂ ਚੁੱਕਣਾ ਹੈ। ਜਦੋਂ ਤੁਸੀਂ ਅਗਲੇ ਦਿਨ ਇਸ਼ਨਾਨ ਕਰਨ ਤੋਂ ਬਾਅਦ ਪੂਜਾ ਕਰਨ ਦੇ ਲਈ ਮੰਦਰ ਵਿੱਚ ਜਾਂਦੇ ਹੋ, ਫਿਰ ਤੁਸੀਂ ਉਸ ਜਲ ਨੂੰ ਉਠਾਉਂਦੇ ਹੋ। ਸਭ ਤੋਂ ਪਹਿਲਾਂ ਤੁਸੀਂ ਉਸ ਜਲ ਦੇ ਨਾਲ ਸਾਰੇ ਹੀ ਕਮਰਿਆਂ ਵਿੱਚ ਛਿੜਕਾਅ ਕਰ ਦਿਓ। ਇਸ ਨਾਲ ਤੁਹਾਡੇ ਘਰ ਦਾ ਸ਼ੁੱਧੀਕਰਨ ਹੋ ਜਾਵੇਗਾ, ਕਿਉਂਕਿ ਉਹ ਬਹੁਤ ਹੀ ਪੋਜ਼ੀਟਿਵ ਐਨਰਜੀ ਦੇ ਨਾਲ ਭਰਿਆ ਹੁੰਦਾ ਏ। ਉਸ ਜਲ ਦਾ ਛਿੜਕਾਅ ਕਰਨ ਦੇ ਨਾਲ ਤੁਹਾਡੇ ਘਰ ਵਿੱਚ ਕਦੇ ਵੀ ਨੈਗੇਟਿਵ ਐਨਰਜੀ ਦਾ ਵਾਸ ਨਹੀਂ ਹੋਵੇਗਾ। ਕਿਸੇ ਵੀ ਪ੍ਰਕਾਰ ਦੀ ਜੇਕਰ ਤੁਹਾਡੇ ਘਰ ਵਿੱਚ ਕੋਈ ਪਰੇਸ਼ਾਨੀ ਹੈ ਤਾਂ ਤੁਸੀਂ ਮੰਦਰ ਵਿੱਚ ਰੱਖੇ ਹੋਏ ਉਸ ਲੋਟੇ ਦੇ ਵਿੱਚੋਂ ਉਸ ਜਲ ਦਾ ਛਿੜਕਾਅ ਕਰੋ। ਇਸ ਤਰ੍ਹਾਂ ਕਰਨ ਦੇ ਨਾਲ ਅਨੇਕਾਂ ਪ੍ਰਕਾਰ ਦੀਆਂ ਪਰੇਸ਼ਾਨੀਆਂ ਤੋਂ ਛੁਟਕਾਰਾ ਪਾ ਸਕੋਗੇ। ਜੇਕਰ ਤੁਹਾਡੇ ਘਰ ਵਿੱਚ ਕੋਈ ਵਿਅਕਤੀ ਬਿਮਾਰ ਹੈ ਤਾਂ ਤੁਸੀਂ ਉਹ ਜਲ ਉਸ ਨੂੰ ਪੀਣ ਲਈ ਵੀ ਦੇ ਸਕਦੇ ਹੋ। ਇਹ ਜਲ ਇੰਨਾ ਪਾਵਰਫੁਲ ਹੁੰਦਾ ਹੈ, ਇਸ ਨੂੰ ਪੀਣ ਦੇ ਨਾਲ ਕੋਈ ਲੰਬੀ ਬਿਮਾਰੀ ਤੋਂ ਹੌਲੀ ਹੌਲੀ ਛੁਟਕਾਰਾ ਮਿਲਣਾ ਸ਼ੁਰੂ ਹੋ ਜਾਵੇਗਾ। ਇਸ ਜਲ ਦੇ ਛਿੜਕਾਅ ਨਾਲ ਤੁਹਾਡੇ ਘਰ ਵਿੱਚ ਕੋਈ ਵੀ ਕਿਸੇ ਦਾ ਕੀਤਾ ਕਰਾਇਆ ਹੋਵੇ, ਤੁਹਾਨੂੰ ਉਸ ਤੋਂ ਵੀ ਛੁਟਕਾਰਾ ਮਿਲ ਜਾਵੇਗਾ। ਘਰ ਵਿੱਚ ਮੰਦਰ ਦੇ ਵਿੱਚ ਰੱਖਿਆ ਹੋਇਆ ਇਹ ਜਲ ਇੰਨਾ ਪਾਵਰਫੁਲ ਹੁੰਦਾ ਏ ਕਿ ਉਸ ਵਿੱਚ ਕਈ ਦੇਵੀ ਦੇਵਤਿਆਂ ਦੀਆਂ ਸ਼ਕਤੀਆਂ ਦਾ ਵਾਸ ਹੋ ਚੁੱਕਾ ਹੁੰਦਾ ਏ। ਜੇਕਰ ਉਸ ਜਲ ਦਾ ਪ੍ਰਯੋਗ ਖਾਣਾ ਬਣਾਉਣ ਜਾਂ ਪੀਣ ਵਾਲੇ ਪਾਣੀ ਵਿੱਚ ਵੀ ਕਰਦੇ ਹਾਂ ਤਾਂ ਇਹ ਤੁਹਾਡੇ ਲਈ ਬਹੁਤ ਹੀ ਵਧੀਆ ਸਾਬਤ ਹੋਵੇਗਾ। ਜੇਕਰ ਇਸ ਜਲ ਦਾ ਛਿੜਕਾਅ ਵੀ ਅਸੀਂ ਆਪਣੇ ਘਰ ਵਿੱਚ ਕਰਦੇ ਹਾਂ ਤਾਂ ਸਾਨੂੰ ਕਈ ਸਮੱਸਿਆਵਾਂ ਤੋਂ ਛੁਟਕਾਰਾ ਮਿਲ ਜਾਵੇਗਾ। ਜੇਕਰ ਅਸੀਂ ਆਪਣੇ ਘਰ ਦੇ ਵਿੱਚ ਕੋਈ ਵੀ upaa ਜਾਂ ਕੋਈ ਵੀ ਕੰਮ ਹਰ ਰੋਜ਼ ਕਰਦੇ ਹਾਂ ਤਾਂ ਉਸ ਦਾ ਫਾਇਦਾ ਸਾਨੂੰ ਜ਼ਰੂਰ ਪ੍ਰਾਪਤ ਹੁੰਦਾ ਏ।
ਇਸ ਦਾ ਛਿੜਕਾਅ ਤੁਸੀਂ ਆਪਣੀ ਦੁਕਾਨ ਦੇ ਬਾਹਰ ਵੀ ਕਰ ਸਕਦੇ ਹੋ ਅਤੇ ਅੰਦਰ ਵੀ। ਤੁਹਾਡੇ ਘਰ ਵਿੱਚ ਜੇਕਰ ਕੋਈ ਵਪਾਰ ਦੇ ਨਾਲ ਸੰਬੰਧਿਤ ਕੋਈ ਕੰਮ ਕਰ ਰਿਹਾ ਏ ਤਾਂ ਉਸ ਅੰਦਰ ਵੀ ਛਿੜਕਾਅ ਕਰ ਸਕਦੇ ਹੋ। ਜਿਸ ਜਗ੍ਹਾ 'ਤੇ ਬੱਚਿਆਂ ਦੀਆਂ ਕਿਤਾਬਾਂ ਹੋਣ ਜਾਂ ਉਹਨਾਂ ਦਾ ਬੈਗ ਪਿਆ ਹੋਵੇ, ਉਸ ਉੱਪਰ ਵੀ ਹਲਕਾ ਜਿਹਾ ਛਿੜਕਾਅ ਕਰ ਸਕਦੇ ਹੋ। ਆਪਣੇ ਘਰ ਦੀ ਤਿਜੋਰੀ ਦੇ ਕੋਲ ਵੀ ਇਸ ਦਾ ਛਿੜਕਾਅ ਕਰ ਸਕਦੇ ਹੋ। ਇਸ ਦੇ ਨਾਲ ਹੋਣ ਵਾਲੇ ਚਮਤਕਾਰ ਤੁਹਾਨੂੰ ਖੁਦ ਦੇਖਣ ਨੂੰ ਮਿਲਣਗੇ। ਘਰ ਦੇ ਮੁੱਖ ਦਰਵਾਜ਼ੇ 'ਤੇ ਪਾਣੀ ਛਿੜਕਣ ਤੋਂ ਪਹਿਲਾਂ ਇਸ਼ਨਾਨ ਕਰਨਾ ਬਹੁਤ ਹੀ ਜ਼ਰੂਰੀ ਆ। ਘਰ ਦੇ ਮੁੱਖ ਦਰਵਾਜ਼ੇ 'ਤੇ ਜਿਹੜਾ ਸਭ ਤੋਂ ਪਹਿਲਾਂ ਜਲ ਛਿੜਕਿਆ ਜਾਂਦਾ ਏ, ਉਹ ਜਲ ਤੁਸੀਂ ਰਾਤ ਦੇ ਸਮੇਂ ਰਸੋਈ ਵਿੱਚ ਰੱਖਿਆ ਆ ਇੱਕ ਲੋਟਾ ਜਲ ਹੀ ਤੁਸੀਂ ਘਰ ਦੇ ਮੁੱਖ ਦਰਵਾਜ਼ੇ 'ਤੇ ਛਿੜਕਣਾ ਹੈ। ਘਰ ਵਿੱਚ ਜੇਕਰ ਕੋਈ ਪਰੇਸ਼ਾਨੀ ਹੋਵੇ, ਗਰੀਬੀ ਹੋਵੇ ਜਾਂ ਦੁੱਖ ਦਲਿੱਦਰ ਹੋਵੇ, ਜੇਕਰ ਤੁਹਾਡੇ ਘਰ ਵਿੱਚ ਕਲੇਸ਼ ਹੈ, ਲੜਾਈ ਝਗੜਾ ਰਹਿੰਦਾ ਏ, ਅਸ਼ਾਂਤੀ ਰਹਿੰਦੀ ਹੈ, ਤੁਹਾਡੇ ਘਰ ਵਿੱਚ ਜੇਕਰ ਕੋਈ ਨੈਗੇਟਿਵ ਐਨਰਜੀ ਦਾ ਵਾਸ ਹੋ ਚੁੱਕਾ ਏ ਅਤੇ ਤੁਸੀਂ ਲੰਮੇ ਸਮੇਂ ਤੋਂ ਪਰੇਸ਼ਾਨੀ ਵਿੱਚ ਘਿਰੇ ਹੋਏ ਹੋ, ਅਤੇ ਉਹੀ ਜਲ ਸਵੇਰੇ ਉੱਠ ਕੇ ਘਰ ਦੇ ਮੁੱਖ ਦਰਵਾਜ਼ੇ 'ਤੇ ਛਿੜਕਿਆ ਕਰੋ। ਇਸ ਦੇ ਨਾਲ ਤੁਹਾਡੇ ਘਰ ਵਿੱਚ ਕੋਈ ਵੀ ਪਰੇਸ਼ਾਨੀ ਹੋਵੇਗੀ, ਉਹ ਬਹੁਤ ਹੀ ਜਲਦੀ ਦੂਰ ਹੋ ਜਾਵੇਗੀ। ਇਸ upaa ਨੂੰ ਕਰਨ ਦੇ ਨਾਲ ਤੁਹਾਡੇ ਘਰ ਵਿੱਚ ਸੁੱਖ ਸਮਰਿੱਧੀ ਆ ਜਾਵੇਗੀ, ਕਲੇਸ਼ ਤੋਂ ਵੀ ਮੁਕਤੀ ਮਿਲ ਜਾਵੇਗੀ, ਬਿਮਾਰੀਆਂ ਤੋਂ ਵੀ ਛੁਟਕਾਰਾ ਹੋ ਜਾਵੇਗਾ। ਜੇਕਰ ਤੁਹਾਨੂੰ ਕਿਸੇ ਪ੍ਰਕਾਰ ਦੀ ਕੋਈ ਮਾਨਸਿਕ ਜਾਂ ਸਰੀਰਕ ਪਰੇਸ਼ਾਨੀ ਹੋਵੇ ਜਾਂ ਤੁਹਾਡੇ ਘਰ ਵਿੱਚ ਕੋਈ ਆਰਥਿਕ ਤੰਗੀ ਏ, ਤੁਹਾਡੇ ਘਰ ਵਿੱਚ ਕੋਈ ਵਾਸਤੂ ਦੋਸ਼ ਹੈ, ਕਿਸੇ ਵੀ ਪ੍ਰਕਾਰ ਦਾ ਕੋਈ ਗ੍ਰਹਿ ਦੋਸ਼ ਹੋਵੇ, ਕਿ ਕਈ ਲੋਕਾਂ ਦੇ ਉੱਪਰ ਗ੍ਰਹਿ ਦੋਸ਼ ਦਾ ਬਹੁਤ ਹੀ ਮਾੜਾ ਅਸਰ, ਮਾੜਾ ਪ੍ਰਭਾਵ ਚੱਲ ਰਿਹਾ ਹੁੰਦਾ ਏ, ਇਸ ਨਾਲ ਬਹੁਤ ਹੀ ਪਰੇਸ਼ਾਨੀਆਂ ਬਣੀਆਂ ਰਹਿੰਦੀਆਂ ਨੇ, ਤਾਂ ਗ੍ਰਹਿ ਦੋਸ਼ ਇਸ ਤਰ੍ਹਾਂ ਕਰਨ ਦੇ ਨਾਲ ਉਸ ਤੋਂ ਤੁਹਾਨੂੰ ਮੁਕਤੀ ਮਿਲ ਜਾਵੇਗੀ। ਜੇਕਰ ਤੁਹਾਡਾ ਕੋਈ ਵੀ ਕਿਸੇ ਤਰ੍ਹਾਂ ਦਾ ਐਗਜ਼ਾਮ ਹੈ ਜਾਂ ਤੁਸੀਂ ਕਿਸੇ ਕੋਰਟ ਕਚਹਿਰੀ ਦੇ ਕੇਸ ਵਿੱਚ ਛੁਟਕਾਰਾ ਚਾਹੁੰਦੇ ਹੋ, ਤਾਂ ਜਦੋਂ ਤੁਸੀਂ ਘਰ ਵਿੱਚੋਂ ਕੋਈ ਵੀ ਕਾਰੋਬਾਰ ਕਰਨ ਨੂੰ ਨਿਕਲਦੇ ਹੋ, ਯਾਨੀ ਕਿ ਪੇਪਰ ਹੋਵੇ ਜਾਂ ਕੋ ਕੋਈ ਕੇਸ ਵਾਸਤੇ ਜਾਣਾ ਹੋਵੇ, ਤਾਂ ਤੁਸੀਂ ਇਸ ਜਲ ਨੂੰ ਪੀ ਕੇ ਫਿਰ ਜਾਣਾ ਹੈ। ਇਸ ਨਾਲ ਤੁਹਾਡੀਆਂ ਜੋ ਵੀ ਤੁਹਾਡੇ ਅੜੇ ਕੰਮ ਨੇ, ਉਹ ਨਿਕਲ ਜਾਣਗੇ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਘਰ ਦੇ ਪਿੱਤਰ ਦੋਸ਼ ਵੀ ਸਮਾਪਤ ਹੋ ਜਾਣਗੇ। ਕਈ ਲੋਕਾਂ ਦੇ ਬਹੁਤ ਸਾਰੇ ਸਵਾਲ ਹੁੰਦੇ ਨੇ ਕਿ ਸਾਡੇ ਉੱਪਰ ਕਿਸੇ ਨੇ ਕੁਝ ਕਰ ਦਿੱਤਾ ਏ, ਜਿਵੇਂ ਕੋਈ ਜਾਦੂ ਟੂਣਾ ਜਾਂ ਜੰਤਰ ਮੰਤਰ, ਜਾਂ ਸਾਡੇ ਪਰਿਵਾਰ 'ਤੇ ਕਿਸੇ ਨੇ ਕੁਝ ਕਰ ਦਿੱਤਾ ਏ, ਸਾਡੇ ਘਰ ਵਿੱਚ ਕਲੇ ਕਲੇਸ਼ ਰਹਿੰਦਾ ਏ, ਜਾਂ ਸਾਡੇ ਘਰ ਦੇ ਵਿੱਚ ਕਿਸੇ ਨੇ ਕੁਝ ਕੀਤਾ ਏ, ਪਹਿਲਾਂ ਸਾਡੇ ਪਰਿਵਾਰ ਵਿੱਚ ਕੋਈ ਪਰੇਸ਼ਾਨੀ ਨਹੀਂ ਸੀ, ਪਰ ਹੁਣ ਸਾਡੇ ਪਰਿਵਾਰ ਵਿੱਚ ਪਰੇਸ਼ਾਨੀਆਂ ਬਹੁਤ ਜ਼ਿਆਦਾ ਆ ਗਈਆਂ ਨੇ। ਇਸ ਤਰ੍ਹਾਂ ਦੀਆਂ ਪਰੇਸ਼ਾਨੀਆਂ ਤੋਂ ਛੁਟਕਾਰਾ ਪਾਉਣ ਲਈ ਜਿਹੜਾ ਇੱਕ ਜਲ ਦਾ ਲੋਟੇ ਦਾ upaa ਏ, ਉਹ ਬਹੁਤ ਹੀ ਕਾਰਗਰ ਸਾਬਿਤ ਹੋਣ ਵਾਲਾ ਏ। ਇਹ upaa ਬਹੁਤ ਹੀ ਕਾਰਗਰ ਸਾਬਿਤ ਹੋਣ ਵਾਲਾ ਏ। ਇਹ upaa ਬਹੁਤ ਹੀ ਸਰਲ ਅਤੇ ਸਿੱਧ upaa ਹੈ। ਇਸ ਲਈ ਤੁਸੀਂ ਆਪਣੀ ਰਸੋਈ ਦੇ ਵਿੱਚ ਰਾਤ ਨੂੰ ਇੱਕ ਜਲ ਦਾ ਲੋਟਾ ਭਰ ਕੇ ਰੱਖੋ ਅਤੇ ਸਵੇਰੇ ਜਲਦੀ ਉੱਠਣਾ ਹੈ। ਸੂਰਜ ਚੜ੍ਹਨ ਤੋਂ ਪਹਿਲਾਂ ਉਸ ਨੂੰ ਉੱਠ ਕੇ ਇਸ ਜਲ ਦਾ ਛਿੜਕਾਅ ਕਰਕੇ ਆਪਣੇ ਘਰ ਦੇ ਮੁੱਖ ਦਰਵਾਜ਼ੇ 'ਤੇ ਛਿੜਕਾਅ ਕਰਨਾ ਹੈ। ਜੇਕਰ ਇਸ ਤਰ੍ਹਾਂ ਤੁਸੀਂ ਕਰ ਦਿੰਦੇ ਹੋ, ਤੁਹਾਨੂੰ ਇਹਨਾਂ ਸਾਰੀਆਂ ਪਰੇਸ਼ਾਨੀਆਂ ਤੋਂ ਛੁਟਕਾਰਾ ਮਿਲ ਜਾਵੇਗਾ।
ਹੁਣ ਕਈ ਲੋਕਾਂ ਦਾ ਸਵਾਲ ਹੁੰਦਾ ਏ ਕਿ ਇਸ ਜਲ ਨੂੰ ਕਿਸ ਵੇਲੇ ਘਰ ਦੇ ਮੁੱਖ ਦਰਵਾਜ਼ੇ ਦੇ ਅੱਗੇ ਛਿੜਕਣਾ ਚਾਹੀਦਾ ਏ। ਤੁਹਾਨੂੰ ਦੱਸ ਦਈਏ ਕਿ ਸਵੇਰੇ ਸੂਰਜ ਨਿਕਲਣ ਤੋਂ ਪਹਿਲਾਂ ਇਸ ਜਲ ਦਾ ਛਿੜਕਾਅ ਕਰਨਾ ਬਹੁਤ ਹੀ ਲਾਭਕਾਰੀ ਸਿੱਧ ਹੋਵੇਗਾ। ਜੇਕਰ ਤੁਸੀਂ ਆਪਣੇ ਘਰ ਦੇ ਮੁੱਖ ਦਰਵਾਜ਼ੇ ਨੂੰ ਧੋਣਾ ਵੀ ਚਾਹੁੰਦੇ ਹੋ ਤਾਂ ਦੂਸਰੇ ਕਿਸੇ ਜਲ ਦੇ ਨਾਲ ਧੋਣ ਤੋਂ ਬਾਅਦ ਇਸ ਨੂੰ ਬਾਲਟੀ ਇੱਕ ਬਾਲਟੀ ਵਿੱਚ ਪਾ ਕੇ ਤੇ ਉੱਪਰ ਛਿੜਕਾਅ ਕਰ ਦੇਣਾ ਹੈ। ਪਰ ਰਸੋਈ ਵਿੱਚ ਰਾਤ ਦੇ ਰੱਖੇ ਹੋਏ ਜਲ ਦਾ ਛਿੜਕਾਅ ਜੇਕਰ ਤੁਸੀਂ ਸੂਰਜ ਨਿਕਲਣ ਤੋਂ ਪਹਿਲਾਂ ਕਰ ਲੈਂਦੇ ਹੋ ਤਾਂ ਤੁਹਾਨੂੰ ਬਹੁਤ ਹੀ ਫਾਇਦਾ ਹੋਵੇਗਾ। ਜੇਕਰ ਜਿਹੜੇ ਜਲ ਦੇ ਨਾਲ ਤੁਸੀਂ ਆਪਣੇ ਘਰ ਦੇ ਦਰਵਾਜ਼ੇ ਨੂੰ ਧੋਣਾ ਚਾਹੁੰਦੇ ਹੋ ਜਾਂ ਸਾਫ਼ ਕਰਨਾ ਚਾਹੁੰਦੇ ਹੋ, ਉਹ ਤੁਸੀਂ ਕਿਸੇ ਵੀ ਸਮੇਂ ਕਰ ਸਕਦੇ ਹੋ, ਉਸ ਵਿੱਚ ਕੋਈ ਵੀ ਵਹਿਮ ਭਰਮ ਨਹੀਂ ਹੈ। ਕਈ ਲੋਕਾਂ ਦਾ ਇਹ ਸਵਾਲ ਹੁੰਦਾ ਏ ਕਿ ਜਲ ਦਾ ਛਿੜਕਾਅ ਕਰਨ ਲਈ ਇਸ਼ਨਾਨ ਕਰਨਾ ਕਿਉਂ ਜ਼ਰੂਰੀ ਹੁੰਦਾ ਏ, ਤਾਂ ਉਸ ਤਰ੍ਹਾਂ ਵੀ ਅਸੀਂ ਕਰ ਸਕਦੇ ਹਾਂ, ਇਸ ਪ੍ਰਤੀ ਕੋਈ ਵਹਿਮ ਭਰਮ ਨਹੀਂ ਹੈ। ਪਰ ਜੇਕਰ ਤੁਸੀਂ ਸਵੇਰੇ ਜਲਦੀ ਉੱਠ ਕੇ ਸਿੱਧੇ ਹੀ ਰਸੋਈ ਦੇ ਵਿੱਚ ਜਾਓ, ਰਸੋਈ ਵਿੱਚ ਜਾ ਕੇ ਤੁਸੀਂ ਇਹ ਜਲ ਦਾ ਭਰਿਆ ਲੋਟਾ ਆਪਣੇ ਘਰ ਦੇ ਦਰਵਾਜ਼ੇ 'ਤੇ ਛਿੜਕ ਦਿਓ। ਦਰਵਾਜ਼ੇ 'ਤੇ ਛਿੜਕਾਅ ਕਰਦੇ ਸਮੇਂ ਆਪਣੇ ਪਿੱਤਰਾਂ ਨੂੰ ਯਾਦ ਕਰੋ ਅਤੇ ਨਾਲ ਹੀ ਮਾਤਾ ਲਕਸ਼ਮੀ ਜੀ ਨੂੰ ਯਾਦ ਕਰੋ, ਕਿਉਂਕਿ ਕਿਹਾ ਜਾਂਦਾ ਏ ਕਿ ਮਾਤਾ ਲਕਸ਼ਮੀ ਸਵੇਰੇ ਸਵੇਰ ਹਰੇਕ ਦੀਵਾਰ 'ਤੇ ਆਉਂਦੀ ਏ ਅਤੇ ਉਹ ਦੀਵਾਰ ਕਿਹੜਾ ਕਰਮਾਂ ਵਾਲਾ ਹੋਵੇ ਉਹ ਤੁਹਾਨੂੰ ਹੀ ਨਹੀਂ ਪਤਾ ਲੱਗ ਸਕਦਾ। ਉਹ ਮੁੱਖ ਦਰਵਾਜ਼ਾ ਤੁਹਾਡਾ ਵੀ ਹੋ ਸਕਦਾ ਏ। ਜਿਸ ਘਰ ਦੇ ਦਰਵਾਜ਼ੇ 'ਤੇ ਸਵੇਰੇ ਸਵੇਰ ਜਲ ਦਾ ਛਿੜਕਾਅ ਹੋ ਜਾਂਦਾ ਏ, ਉਸ ਘਰ ਵਿੱਚ ਮਾਤਾ ਲਕਸ਼ਮੀ ਦਾ ਵਾਸ ਹੋ ਜਾਂਦਾ ਏ। ਜਿਸ ਪਰਿਵਾਰ ਦੇ ਮੈਂਬਰ ਇਸ ਵੇਲੇ ਜਲ ਦਾ ਛਿੜਕਾਅ ਕਰ ਲੈਂਦੇ ਨੇ, ਉਹਨਾਂ ਦੀਆਂ ਸਾਰੀਆਂ ਪਰੇਸ਼ਾਨੀਆਂ, ਦਿੱਕਤਾਂ ਦੂਰ ਹੋ ਜਾਂਦੀਆਂ ਨੇ। ਇਸ ਜਲ ਨੂੰ ਗ੍ਰਹਿਣ ਕਰਨ ਦੇ ਨਾਲ ਸਾਰਿਆਂ ਦੇ ਵਿਚਾਰ ਵੀ ਬਹੁਤ ਸ਼ੁੱਧ ਹੋ ਜਾਂਦੇ ਨੇ। ਇਸ ਜਲ ਨੂੰ ਪੀਣ ਦੇ ਨਾਲ ਤੁਹਾਡੇ ਘਰ ਵਿੱਚ ਕਲੇਸ਼, ਤੁਹਾਡੇ ਮਨ ਨੂੰ ਸ਼ਾਂਤੀ ਮਿਲੇਗੀ, ਤੁਹਾਡੇ ਘਰ ਵਿੱਚੋਂ ਗਰੀਬੀ ਦੂਰ ਹੋ ਜਾਵੇਗੀ, ਮਾਨਸਿਕ ਅਤੇ ਸਰੀਰਕ ਤਣਾਅ ਵੀ ਦੂਰ ਹੋ ਜਾਵੇਗਾ। ਮੰਦਰ ਵਿੱਚ ਰੱਖੇ ਹੋਏ ਜਲ ਦਾ ਅਗਲਾ upaa ਕੀ ਹੈ? ਜੇਕਰ ਕੋਈ ਦੁਕਾਨਦਾਰੀ ਦਾ ਕੰਮ ਕਰਦਾ ਏ, ਤੁਸੀਂ ਇਸ ਜਲ ਨੂੰ ਉੱਥੇ ਮੰਦਰ ਵਿੱਚੋਂ ਲੈ ਕੇ ਜੇਕਰ ਆਪਣੀ ਦੁਕਾਨ 'ਤੇ ਜਾ ਕੇ ਛਿੜਕਾਅ ਕਰਦੇ ਹੋ ਤਾਂ ਇਸ ਨਾਲ ਤੁਹਾਡੇ ਵਪਾਰ ਵਿੱਚ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਹੋਵੇਗੀ। ਤੁਹਾਡੇ ਵਪਾਰਕ ਸਥਾਨ 'ਤੇ ਵੀ ਕਦੇ ਕੋਈ ਪਰੇਸ਼ਾਨੀ ਨਹੀਂ ਆਏਗੀ। ਜਿਸ ਤਰ੍ਹਾਂ ਤੁਹਾਨੂੰ ਦੱਸਿਆ ਗਿਆ ਏ ਕਿ ਜਿਹੜਾ ਇਹ ਜਲ ਹੁੰਦਾ ਏ, ਇਹ ਬਹੁਤ ਹੀ ਪਾਵਰਫੁੱਲ ਹੁੰਦਾ ਏ, ਇਸ ਵਿੱਚ ਪੋਜ਼ੀਟਿਵ ਐਨਰਜੀ ਹੁੰਦੀ ਹੈ। ਜਿਸ ਤਰ੍ਹਾਂ ਕਈ ਲੋਕਾਂ ਦੇ ਸਵਾਲ ਹੁੰਦੇ ਨੇ ਕਿ ਸਾਡੇ ਕੰਮ ਨੂੰ ਕਿਸੇ ਨੇ ਬੰਨ੍ਹ ਦਿੱਤਾ ਏ ਜਾਂ ਸਾਡੇ ਘਰ ਵਿੱਚ ਕਿਸੇ ਨੇ ਕੁਝ ਕਰ ਦਿੱਤਾ ਏ, ਇਸ ਤਰ੍ਹਾਂ ਦੀਆਂ ਪਰੇਸ਼ਾਨੀਆਂ ਤੋਂ ਵੀ ਤੁਹਾਨੂੰ ਛੁਟਕਾਰਾ ਮਿਲ ਜਾਵੇਗਾ। ਇਸ ਜਲ ਦਾ ਪ੍ਰਯੋਗ ਤੁਸੀਂ ਖਾਣਾ ਬਣਾਉਣ ਜਾਂ ਜਲ ਨੂੰ ਪੀਣ ਦੇ ਵਿੱਚ ਵੀ ਕਰ ਸਕਦੇ ਹੋ। ਤੁਸੀਂ ਕੀ ਕਰਨਾ ਹੈ, ਜੋ ਤੁਹਾਡੇ ਘਰ ਵਿੱਚ ਵਾਟਰ ਕੂਲਰ ਹੁੰਦਾ ਏ ਜਾਂ ਪੀਣ ਵਾਲਾ ਕੋਈ ਘੜਾ ਹੁੰਦਾ ਏ, ਉਸ ਵਿੱਚ ਇਹ ਜਲ ਨੂੰ ਮਿਲਾ ਲੈਣਾ ਹੈ ਤਾਂ ਕਿ ਜਦੋਂ ਵੀ ਕੋਈ ਪਾਣੀ ਪੀਵੇ ਜਾਂ ਜਿਸ ਨੂੰ ਪਾਣੀ ਦਿੱਤਾ ਜਾਵੇ ਤਾਂ ਉਹ ਅੰਮ੍ਰਿਤ ਸਾਰਿਆਂ ਦੇ ਮੂੰਹ ਵਿੱਚ ਪੈ ਸਕੇ ਅਤੇ ਸਾਰਿਆਂ ਦਾ ਭਲਾ ਹੋ ਸਕੇ। ਜਿੰਨੇ ਵੀ ਪਰਿਵਾਰ ਦੇ ਜੀਅ ਇਸ ਨੂੰ ਛਕਦੇ ਨੇ, ਉਹਨਾਂ ਦੇ ਅੰਦਰ ਜਾਵੇਗਾ ਅਤੇ ਉਹਨਾਂ ਦੇ ਮਨ ਨੂੰ ਸ਼ਾਂਤੀ ਅਤੇ ਤਨ ਨੂੰ ਸ਼ਾਂਤੀ ਮਿਲੇਗੀ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਨੂੰ ਸਰੀਰਕ ਪਰੇਸ਼ਾਨੀਆਂ ਤੋਂ ਵੀ ਛੁਟਕਾਰਾ ਮਿਲ ਜਾਵੇਗਾ। ਧੰਨਵਾਦ।